ਹੁਣ ਮੈਂ ਅਚਾਰ ਪਾਉਣ ਲੱਗਿਆ। 4 ਕਿਲੋ ਮਿਰਚਾਂ ਦੇ ਵਿੱਚ ਇੱਕ ਮਸਾਲੇ ਦਾ ਪੈਕਟ ਪਾ ਕੇ ਵਿੱਚ ਨਮਕੀਨ ਪਾਵਾਂਗੇ, ਹਲਦੀ ਪਾਵਾਂਗੇ। ਸੌਖਾ ਤਰੀਕਾ ਅਚਾਰ ਪਾਉਣ ਦਾ ਤੇ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਤੇ ਪੂਰਾ ਵਧੀਆ ਅਚਾਰ ਪਾ ਕੇ ਤੁਹਾਨੂੰ ਉਹ ਕਰਾਂਗੇ। ਵਿੱਚ ਸਿਰਕਾ ਜ਼ਰੂਰੀ ਹੈ ਪਾਉਣਾ, ਸਿਰਕੇ ਬਿਨਾਂ ਅਚਾਰ ਖਰਾਬ ਹੋ ਜਾਂਦਾ। ਇੱਕ ਸਾਲ ਭਾਵੇਂ ਦੀ ਅਚਾਰ ਰੱਖ ਲਿਓ, ਤਜਰਬਾ ਜ਼ਰੂਰ ਕਰਕੇ ਦੇਖਿਓ। ਤੇਲ ਬਸ ਬਿਲਕੁਲ ਜਿਹੜਾ ਆਹ ਪਾਇਆ ਇਹੀ ਪਾਉਣਾ ਹੈ, ਇਹ ਤੋਂ ਬਾਅਦ ਚ ਤੇਲ ਨਹੀਂ ਪਾਉਣਾ ਅਚਾਰ 'ਚ। ਤਜਰਬਾ ਜ਼ਰੂਰ ਕਰਕੇ ਦੇਖਿਓ ਵੀ ਅਚਾਰ ਖਰਾਬ ਹੁੰਦਾ ਜਾਂ ਨਹੀਂ ਹੁੰਦਾ। ਸਾਡਾ ਆਪਦਾ ਘਰ ਦਾ ਤਜਰਬਾ ਹੈ, ਸਾਲ ਭਰ ਬਾਅਦ ਮਿਰਚਾਂ ਉਹੋ ਜਿਹੀਆਂ ਕੱਢ ਲਿਓ ਭਾਵੇਂ।